ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਚਾਹ ਦੇ ਲੰਗਰ ਚੱਲਣ ਡਏ ਨੇ, ਚਾਰ ਵੱਜ ਚੁੱਕੇ ਨੇ ਸਵੇਰ ਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੰਮ੍ਰਿਤ ਵੇਲਾ ਹੋ ਗਿਆ ਸੰਤੋ, ਅੰਮ੍ਰਿਤ ਵੇਲਾ।
ਵਾਹਿਗੁਰੂ ਵਾਹਿਗੁਰੂ। ਇਹ ਆਪਣੇ ਵੀਰ
ਸਵਾ ਪੰਜ ਹੋ ਗਏ।
ਚਾਹਾਂ ਛਕਣ ਡਏ ਨੇ।
ਉੱਠੋ, ਆਪਣੀ ਇਸ਼ਨਾਨ ਕਰੋ, ਬਾਣੀ ਪੜੋ।
ਵਾਹਿਗੁਰੂ ਵਾਹਿਗੁਰੂ।
ਜਿਹਨੇ ਦਰਸ਼ਨਾਂ ਨੂੰ ਜਾਣਾ, ਦਰਸ਼ਨ ਕਰ ਜਾਈਏ, ਆਜੋ।
ਆ ਜਾਓ ਵੀਰ ਜੀ, ਆ ਜਾਓ, ਚਾਹ ਛਕ ਕੇ ਵੀਰ ਜੀ।
ਚਾਹ ਛਕ ਲਓ, ਚਾਹ ਛਕ ਲਓ, ਗਰਮ ਗਰਮ ਚਾਹ ਦਾ ਲੰਗਰ।
ਗਰਮਾ ਗਰਮ ਚਾਹ,
ਚਾਹ ਗਾਂਹ ਹੋ ਗਏ।
ਸਾਨੂੰ ਸਾਨੂੰ ਦੱਸਿਆ ਤੇ ਤੂੰ ਮੈਂ ਕਿਹਾ ਦੱਸਿਆ। ਗਰਮਾ ਗਰਮ ਚਾਹ।
ਪਾਣੀ ਉਹੀ ਆ, ਇਧਰ ਮਾਰ ਓਏ।
ਆਓ ਜੀ, ਆਓ ਜੀ, ਆ ਬਾਬਾ ਜੀ ਆਪਣੇ।
ਇੱਕ ਵਾਰੀ ਸਾਰਿਆਂ ਦੀ ਫੋਟੋ ਲੈਣੀ ਸੀ ਘਲਾ ਕੇ।
ਇੱਕ ਲੈਣ ਨਿਕਲ ਆ ਗਏ।
ਆਹੋ, ਵਾਕਈ ਉਹੀ ਗੱਲ ਸਹੀ ਹੈ। ਆਪਣਾ ਵੀਰ ਜੀ ਦਿਲਬਾਗ ਸਿੰਘ, ਆਓ ਚੜ੍ਹਦੀ ਕਲਾ ਵੀਰ ਤੇ ਐ। ਮਹਾਰਾਜ ਇਦਾਂ ਭਰਾਵਾਂ ਦਾ ਪਿਆਰ ਬਣਾਈ ਰੱਖੇ, ਚੜ੍ਹਦੀ ਕਲਾ 'ਚ ਰਹਿਣ ਵੀਰ ਸਾਰੇ। ਵਾਹਿਗੁਰੂ ਵਾਹਿਗੁਰੂ।
ਲਈ ਨਾ ਚਾਹੀ, ਵੇਖ ਵੀ ਲਈ।
ਮਹਾਰਾਜ ਭਲਾ ਕਰੇ ਹੁਣ ਤੈਨੂੰ। ਆ ਵੀ ਆਪਣੇ ਵੀਰ ਜੀ ਭੱਲਰ ਸਾਹਿਬ ਜੀ ਚਾਹ ਪੀਂਦੇ ਪਏ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ। ਡਾਕਟਰ ਸਾਹਿਬ, ਫੌਜਾਂ ਬਿਲਕੁਲ ਤਿਆਰ ਬਰ ਤਿਆਰ ਨੇ, ਚੱਲੇ ਨੇ ਗੁਰੂ ਦੀ ਨਗਰੀ ਨੂੰ ਦਰਸ਼ਨ ਮੇਲੇ ਕਰਨ। ਹਾਂਜੀ, ਬਿਲਕੁਲ ਸੰਗਤਾਂ ਤਿਆਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸ੍ਰੀ ਅਨੰਦਪੁਰ ਸਾਹਿਬ ਨੂੰ ਜਾਲਾਂ ਮਾਰਨ ਲੱਗੇ ਆ। ਸ੍ਰੀ ਅਨੰਦਪੁਰ ਸਾਹਿਬ ਨੂੰ ਜਾਲਾਂ ਮਾਰਨ ਲੱਗੀਆਂ ਫੌਜਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਚੱਲੀਆਂ ਨੇ ਹੁਣ ਗੁਰੂ ਮਹਾਰਾਜ ਦੇ ਦਰਸ਼ਨ ਮਿਲੇ ਕਰਨ ਅਨੰਦਪੁਰ ਸਾਹਿਬ। ਹਾਂਜੀ, ਮਹਾਰਾਜ ਚੜ੍ਹਦੀ ਕਲਾ ਕਰੇ। ਬਹੁਤ ਹੀ ਕਿਰਪਾ ਵੀਰਾਂ ਤੇ, ਜੋ ਵੀਰ ਇਕੱਠੇ ਹੋ ਕੇ ਆਪਣਾ ਲੰਗਰ ਲਾਉਂਦੇ ਨੇ। ਮਹਾਰਾਜ ਦੀ ਬੜੀ ਕਿਰਪਾ, ਚੜ੍ਹਦੀ ਕਲਾ ਰੱਖੇ। ਹਾਂਜੀ, ਚੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਲਾ ਗੱਡੀ ਆਉਂਦੀ ਪਿੱਛੇ।
ਹਾਂਜੀ
ਆਪ ਇੱਕ ਲਾ ਇੱਥੇ ਗਾਣੇ ਚਾਨਣੇ।
ਹਾਂਜੀ, ਇਹ ਬਾਬਾ ਜੀ ਨੇ ਬਹੁਤ ਹੀ ਚੜ੍ਹਦੀ ਕਲਾ ਵਾਲੇ।
ਓਕੇ ਏਅਰਪੋਰਟ ਓਕੇ।
ਹਾਂਜੀ, ਆਜੋ ਬਾਬਾ ਜੀ, ਆਜੋ ਆਜੋ ਬਾਬਾ ਜੀ, ਆਜੋ ਆਜੋ ਬਾਬਾ ਜੀ, ਆਜੋ ਇੱਕ ਮਿੰਟ।
ਆ ਵੀ ਰਹਿ ਗਈ ਫੌਜ ਆ ਵੀ ਆਵੇ ਨਾਲ ਫੌਜਾਂ ਬੜੀਆਂ। ਬਾਬਾ ਜੀ, Chanan Singh ਜੀ, Chanan Singh ਇਧਰ ਆਓ, ਜਲਦੀ ਆਓ ਜੀ, ਇਧਰ ਆਓ।
ਵਾਹਿਗੁਰੂ ਜੀ, ਆਜੋ ਬਾਬਾ ਜੀ, ਇੱਥੇ ਇੱਥੇ ਆਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਆਜੋ ਵੀਰ ਸਾਰੇ।
ਥੋੜੇ ਪਾਸਾ ਕਰਨਾ ਆਪ।
ਲੋ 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 ਲੋ, ਇਹ ਲੋ।
ਹਾਂ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਿੱਧਾ ਕਰਨਾ ਕੈਮਰਾ ਪੂਰਾ ਉਹਨਾਂ
ਆ ਗਿਆ, ਆ ਗਿਆ, ਆ ਗਿਆ।
ਤੇਰਾ ਮੂੰਹ ਨਾ ਆਊ, ਕੋਈ ਗੱਲ ਨਹੀਂ।
ਲਓ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆਜੋ ਆਜੋ, ਇੱਥੇ ਆਓ। ਆਪਾਂ ਹੁਣ ਲੈ ਆਉਂਦੇ ਹਾਂ। ਵਾਹਿਗੁਰੂ, ਵਾਹਿਗੁਰੂ।
ਲੱਟੂ ਦਾ ਬੜਾ ਸੁਤਰਾ ਹੈ।
ਸਿੱਧੇ ਕੈਮਰੇ ਲੈ, ਸਿੱਧੇ ਕੈਮਰੇ ਨਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।